ਆ ਸੋ ਕਿਸਾਨ ਵੀਰੋ, ਅੱਜ ਪਿੰਡ ਸਹਿਬਾਜਪੁਰਾ, ਜ਼ਿਲ੍ਹਾ ਲੁਧਿਆਣਾ। ਸੋ ਮੇਰੇ ਨਾਲ ਅਗਾਂਹ ਵਧੂ ਕਿਸਾਨ ਸਰਦਾਰ ਜਗਰਾਜ ਸਿੰਘ ਆ, ਪਰਮਿੰਦਰ ਸਿੰਘ ਆ, ਆ ਸਰਦਾਰ ਜਰਨੈਲ ਸਿੰਘ ਆ, ਸਰਦਾਰ ਜਗਰਾਜ ਸਿੰਘ ਆ, ਅਮਨਦੀਪ ਆ, ਰਣਜੀਤ ਸਿੰਘ ਆ, ਅਮਨਦੀਪ ਸਿੰਘ ਆ। ਆ ਸੋ ਇਹ ਸਾਰੇ ਕਿਸਾਨ ਉਹ ਇਸ ਇਲਾਕੇ ਦੀ ਕਰੀਮ ਆ, ਅਹ ਜਿਨ੍ਹਾਂ ਨੇ Dr Daler Singh ਵਾਲੀ ਟੈਕਨੀਕ ਜਿਹੜੀ ਕਿ ਸੁੱਕਾ ਕੱਦੂ ਆ, ਸਾਰਿਆਂ ਨੇ ਪ੍ਰਭਾਵਿਤ ਹੋ ਕੇ, ਸੋ ਸਰਦਾਰ ਅਮਨਜੀਤ ਜੀਤ ਅਹ ਸਿੰਘ ਦਾ ਤਿੰਨ ਚਾਰ ਸਾਲ ਤੋਂ ਕਰਦੇ ਨੇਗੇ, ਪਰ ਇਹ ਸਾਰੇ ਕੋਈ ਦੋ ਸਾਲ ਤੋਂ, ਕੋਈ ਤਿੰਨ ਸਾਲ ਤੋਂ ਕਰ ਰਿਹਾ। ਸੋ ਇਹ ਜਿਹੜਾ ਖੇਤ ਆ ਸਰਦਾਰ ਜਗਰਾਜ ਸਿੰਘ ਉਹਨਾਂ ਦਾ, ਅ, ਅ, ਨਾ ਅ, ਅਜਮੇਰ ਸਿੰਘ ਉਹਨਾਂ ਦਾ।
ਅਜਮੇਰ।
ਅ, ਸੋ ਕਿਉਂਕਿ ਇੱਥੇ ਆ ਕੇ ਜਿਹੜੀ ਆ ਇਹ ਤੁਹਾਡੇ ਨਾਲ ਆਪਦਾ ਜਿਹੜਾ ਤਜਰਬਾ ਵੀ ਕਿਸ ਤਰ੍ਹਾਂ ਅਸੀਂ ਜਦੋਂ ਕੱਦੂ ਕਰਕੇ jhona ਲਾਉਂਦੇ ਸੀਗੇ ਤਾਂ ਉਦੋਂ ਸਾਨੂੰ ਕਿਹੜੀਆਂ ਮੁਸ਼ਕਲਾਂ ਆਉਂਦੀਆਂ ਸੀਗੀਆਂ, ਤੇ ਜਦੋਂ ਹੁਣ ਅਸੀਂ ਜਿੰਨ- ਅਹ ਸੁੱਕਾ ਕੱਦੂ ਕਰਨਾ ਦੂਜਾ ਛੱਡਿਆ ਤੇ ਸੁੱਕੇ ਕੱਦੂ ਨਾਲ jhona ਬੀਜਣਾ, ਅਸੀਂ ਝੋਨੇ ਦੇ ਵਿੱਚ ਵੀ ਸੁਖੀ ਆ ਤੇ ਝਾੜ ਵੀ ਸਾਡਾ ਚੰਗਾ ਆਉਂਦਾ, ਤੇ ਦੂਸਰਾ ਕਣਕ ਦੇ ਵਿੱਚ ਵੀ ਜਿਹੜੀ ਆ ਸਾਨੂੰ ਬੜਾ ਉਹਦਾ ਫਾਇਦਾ ਮਿਲਦਾ। ਸੋ ਸਰਦਾਰ ਅਜਮੇਰ ਸਿੰਘ ਹੁਣੀ ਤੁਹਾਨੂੰ ਇਹ ਆਪਦਾ ਤਜਰਬੇ ਜਿਹੜੇ ਆ, ਛੇ ਏਕੜ ਦੇ ਵਿੱਚ ਇਹਨਾਂ ਨੇ ਇਹ ਸੁੱਕੇ ਕੱਦੂ ਨਾਲ jhona ਲਾਇਆ। ਸੋ ਪਿਛਲੇ ਸਾਲ ਦਾ ਵੀ ਝਾੜ ਦੱਸਣਗੇ ਤੇ ਹੁਣ ਵਾਲਾ ਵੀ ਤੁਹਾਨੂੰ ਸਾਹਮਣੇ ਆ ਫਸਲ, ਤੇ ਪਿਛਲੇ ਸਾਲ ਨਾਲੋਂ ਘਟਦਾ ਨਹੀਂ। ਅਹ ਕਿ ਤੁਸੀਂ ਛੇ ਏਕੜ ਲਾਏ ਨੇਗੇ ਤੇ ਕਿਸ ਤਰ੍ਹਾਂ ਤੁਹਾਡਾ ਪਾਣੀ ਵੀ ਤੁਹਾਡਾ ਮਾੜਾ ਤੇ ਪਾਣੀ ਚਾਰ ਨੰਬਰ ਆ,
ਪਾਣੀ ਚਾਰ ਨੰਬਰ ਹੈ ਜੀ। ਹਾਂਜੀ, ਇਹ ਕਿ ਜ਼ਮੀਨ 'ਚ ਖਾਰਾਪਣ ਬਾਹਲਾ ਹੈਗਾ ਜੀ।
ਜ਼ਮੀਨ 'ਚ ਖਾਰਾ ਪਾਣੀ।
ਖਾਰਾਪਣ ਇੱਥੇ ਪਹਿਲਾਂ ਉਹ ਸੀਗੇ ਕੱਲਰ ਸੀਗੇ, ਇਹ ਪਾਣੀ ਨਹੀਂ ਸੀ ਪੀਂਦੀ ਜ਼ਮੀਨ। ਅੱਗੇ ਜਦੋਂ ਅਸੀਂ ਕੱਦੂ ਕਰਕੇ jhona ਲਾਉਂਦੇ ਸੀਗੇ ਜੀ, ਅੱਜ ਕੱਲ੍ਹ ਆ ਕੇ ਉਹ ਸੁੱਕ ਜਾਂਦਾ ਸੀ ਉੱਪਰੋਂ, ਜਾਣੀ ਕਮੈਨ ਦੇ ਮੂਹਰੇ ਹੀ ਤੁਰਿਆ ਜਾਂਦਾ ਸੀ। ਹੁਣ ਜਦੋਂ ਦਾ ਸੁੱਕਾ ਕੱਦੂ ਸਰਦਾਰ ਦਲੇਰ ਸਿੰਘ ਜੀ ਦੇ ਕਹਿਣ ਤੇ ਲਾਉਣ ਲੱਗਿਆ ਜੀ, ਆਹ ਹਰਾ ਪਿਆ, ਆਹ ਹਰਾ ਕਚਾਰ ਪਿਆ ਦੇਖੋ ਜੀ, ਪੂਰਾ ਵਿੱਚੋਂ ਵੀ ਸਾਫ਼ ਪਿਆ ਜੀ, ਕੋਈ ਬਿਮਾਰੀ ਨਹੀਂ ਹੈਗੀ। ਇਹਨੂੰ ਇੱਕ ਸਪਰੇਅ ਕੀਤੀ ਹੈ ਜੀ, ਆਹ ਦੇਖੋ ਵਿੱਚੋਂ ਜਮਾ ਸਾਫ਼ ਪਿਆ ਨਾ। ਤੇ ਬਾਕੀ ਪਾਣੀ ਤਾਂ ਜਿਹੜਾ ਬਚਦਾ ਬਚਦਾ, ਬਾਕੀ ਦੂਜੇ ਨੂੰ ਪੰਦਰਾਂ ਵੀਹ ਦਿਨ ਪਹਿਲਾਂ ਆ ਜਾਂਦਾ ਜੀ। ਹੁਣ ਇੱਥੇ ਮੈਂ ਵੱਢ ਕੇ ਇੱਥੇ ਆਲੂ ਬੀਜਣੇ ਆ ਜੀ। ਪਿਛਲੇ ਸਾਲ ਪੈਂਤੀ ਕੁਇੰਟਲ ਤੋਂ ਉੱਪਰ ਹੈਗਾ ਇੱਕ ਕੁਇੰਟਲ ਦਾ, ਪਿਛਲੇ ਸਾਲ ਨੂੰ ਵੀ ਝਾੜ ਵੱਧ ਰਹੂਗਾ, ਕਿਉਂਕਿ ਪਿਛਲੇ ਸਾਲ ਨੂੰ ਮੈਨੂੰ ਫਸਲ ਵਧੀਆ ਲੱਗਦੀ ਹੈ।
ਕਿਉਂਕਿ ਕਿਸਾਨ ਵੀਰ ਉਹਨਾਂ ਨੇ ਇਸ ਇਲਾਕੇ ਦੇ ਵਿੱਚ ਆਲੂ ਕਾਫੀ ਲੱਗਦੇ ਨੇਗੇ। ਸੋ ਸਰਦਾਰ ਅਜਮੇਰ ਸਿੰਘ ਹੁਣੀ ਵੀ ਆਲੂ ਲਾਉਂਦੇ ਨੇਗੇ। ਅਹ ਸੋ ਪਿਛਲੇ ਸਾਲ ਦਾ ਇਹਨਾਂ ਨੇ ਤੁਹਾਡੇ ਨਾਲ ਝਾੜ ਵੀ ਜਿਹੜਾ ਉਹ ਸਾਂਝਾ ਕੀਤਾ ਤੇ ਵੀ ਪਾਣੀ ਜਿਹੜਾ ਅਸੀਂ ਸੁੱਕਦਾ ਨਹੀਂ ਸੀ ਜਦੋਂ ਕੱਦੂ ਕਰਦੇ ਸੀ, ਅਖੀਰ ਦੇ ਵਿੱਚ ਸਾਡਾ ਝਾੜ ਵੀ ਘਟਦਾ ਸੀਗਾ ਤੇ ਕਣਕ ਦੀ ਫਸਲ ਵੀ ਓਨੀ ਵਧੀਆ ਨਹੀਂ ਸੀ ਹੁੰਦੀ। ਅਹ ਸੋ ਸਰਦਾਰ ਪਰਮਿੰਦਰ ਸਿੰਘ ਆ। ਸੋ ਪਰਮਿੰਦਰ ਸਿੰਘ, ਤੁਸੀਂ ਵੀ ਆਪਣਾ ਅਹ ਜਿਹੜਾ ਲਾਇਆ ਤੇ ਕੀ ਤੁਹਾਡੇ ਆਪਣੇ ਰਿਜ਼ਲਟ ਨੇਗੇ ਤੁਹਾਡੇ ਸੁੱਕੇ ਕੱਦੂ ਦੇ?
ਹਾਂਜੀ। ਸਾਡੇ ਸੁੱਕੇ ਕੱਦੂ ਲਾਉਣ ਨਾਲ ਜੀ ਸਾਡਾ ਤਾਂ ਕਣਕ ਦਾ ਬਹੁਤ ਫਾਇਦਾ ਹੋਇਆ ਕਿ ਕਣਕ ਦਬ ਜਾਂਦੀ ਜਦੋਂ ਪਾਣੀ ਲਾਉਂਦੇ ਸੀ, ਝਾੜ ਨਹੀਂ ਸੀ ਦਿੰਦੀ ਜੀ। ਤੇ ਉਹ ਸੁੱਕੇ ਕੱਦੂ ਨਾਲ ਸਾਨੂੰ ਕਣਕ ਦਾ ਵੀ ਜਾਣੀ ਸਾਨੂੰ ਤਾਂ ਉਹੀ ਕਹਿੰਦਾ ਵੀ ਕਣਕ ਹੀ ਨਿਕਲਣ ਲੱਗ ਗਈ ਸਾਡੀ, ਨਹੀਂ ਇੱਕ ਫਸਲ ਮਰਨ ਵਾਲਾ ਹੀ ਕੰਮ ਹੋ ਜਾਂਦਾ ਸੀ।
ਹਾਂ, ਸੋ ਕਿਸਾਨ ਵੀਰੋ, ਜਦੋਂ ਇਹ ਪਹਿਲਾ ਪਾਣੀ ਕਣਕ ਦਾ ਲਾਉਣ ਨੂੰ ਲਾਉਂਦੇ ਸੀਗੇ ਤਾਂ ਕਣਕ ਪੀਲੀ ਪੈ ਜਾਂਦੀ ਸੀ ਤੇ ਕਣਕ ਦਾ ਜਿਹੜਾ ਝਾੜ ਵੀ ਘੱਟ ਨਿਕਲਦਾ ਸੀਗਾ, ਕਿਉਂਕਿ ਹੁਣ ਜਦੋਂ ਜਦੋਂ ਦਾ ਸੁੱਕਾ ਕੱਦੂ ਕਰਨ ਲੱਗਿਆ, ਪਾਣੀ ਜਿਹੜਾ ਜ਼ਮੀਨ ਦੇ ਵਿੱਚ ਸਾਰਾ ਜੀਰ ਜਾਂਦਾ ਤੇ ਪਰਾਲੀ ਜਿਹੜੀ ਆ ਇਹ ਸਾਰੇ ਕਿਸਾਨ ਵੀਰ ਜਿਹੜੇ ਆ ਵਿੱਚ ਖੇਤ ਦੇ ਵਿੱਚ ਵਾਹੁੰਦੇ ਨੇਗੇ, ਤਾਂ ਉਹਦੇ ਨਾਲ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵਧੀਆ, ਪਾਣੀ ਸੰਭਾਲਣ ਦੀ ਜੀਰਨ ਦੀ ਸਮਰੱਥਾ ਵੀ ਵਧੀਆ, ਤੇ ਇਸ ਕਰਕੇ ਜਿਹੜਾ ਇਹਨਾਂ ਦਾ ਕਣਕ ਦੇ ਵਿੱਚ ਵੀ ਫਾਇਦਾ ਹੋਇਆ। ਸੋ ਸਰਦਾਰ ਅਮਨਦੀਪ ਸਿੰਘ ਆ, ਤੁਹਾਡਾ ਵੀ ਤੁਸੀਂ ਸਾਢੇ ਤਿੰਨ ਏਕੜ ਲਾਏ ਨੇ, ਤੁਸੀਂ ਤਾਂ ਪਿਛਲੇ ਤਿੰਨ ਚਾਰ ਸਾਲ ਤੋਂ ਲਾਉਂਦੇ ਹੋ, ਤੇ ਤੁਹਾਡਾ ਤਜਰਬਾ ਇਹ ਕੀ ਕਹਿੰਦਾ?
ਸਭ ਤੋਂ ਪਹਿਲਾਂ ਤਾਂ ਤਜਰਬਾ ਸਾਡਾ ਇਹੀ ਹੈ ਜੀ, ਜਦੋਂ ਆਪਾਂ ਪਹਿਲਾਂ ਸ਼ੁਰੂ ਕਰਦੇ ਆ ਨਾ ਵੀ jhona ਲਾਉਣਾ ਹੈਗਾ, ਲਾਈਟ ਨੂੰ ਦੇਖਦੇ ਆ ਆਪਾਂ, ਉਹ ਛੱਡ ਲੈਂਦੇ, ਕੱਦੂ ਨੂੰ ਭੱਜ ਲੈਂਦੇ ਸੀਗੇ ਵੀ ਕਿਤੇ ਪਾਣੀ ਨਾ ਸੁੱਕ ਜਾਵੇ। ਹੁਣ ਜੀ ਕਰਕੇ ਲੇਜ਼ਰ ਸੁਹਾਗਾ ਮਾਰ ਕੇ ਬਹਿ ਜਾਈਦਾ ਟਿੱਕ, ਜੋ ਲਾਈਟ ਆ ਗਈ ਚਾਹੇ ਚੱਲੀ ਵੀ ਜਾਵੇ, ਦੂਜੇ ਦਿਨ ਵੀ ਆਊ ਤਾਂ ਵੀ ਪਾਣੀ ਛੱਡ ਕੇ ਅਸੀਂ ਫਿਰ ਤੀਸਰੇ ਦਿਨ ਉਹਦੇ 'ਚ jhona ਲਾ ਲੈਂਦੇ ਆ ਜੀ। ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ, ਕਿਉਂਕਿ ਜਦੋਂ ਕੱਦੂ ਕਰਨਾ ਹੁੰਦਾ ਸੀਗਾ ਉਦੋਂ ਇਹ ਹੁੰਦਾ ਸੀ ਵੀ ਜੇ ਪਾਣੀ ਸੁੱਕ ਗਿਆ ਤਾਂ ਕੱਦੂ ਨਹੀਂ ਹੋਣਾ। ਹੁਣ ਸਾਨੂੰ ਉਹ ਸਮੱਸਿਆ ਤਾਂ ਪਹਿਲਾਂ ਹੈ ਹੀ ਨਹੀਂ ਗੀ, ਪਾਣੀ ਚਾਹੇ ਲਾਈਟ ਚਾਹੇ ਦੋ ਦਿਨਾਂ ਬਾਅਦ ਹੈ ਜੇ ਤਿੰਨ ਦਿਨ ਬਾਅਦ, ਤਾਂ ਵੀ ਸਾਡਾ ਸਰਦਾ ਗਾ। ਫਿਰ ਦੂਜੇ ਨੰਬਰ ਤੇ ਜਦੋਂ ਅਸੀਂ ਪਨੀਰੀ ਪੱਟ ਕੇ ਲਾਉਂਦੇ ਆ, ਉਸ ਤੋਂ ਬਾਅਦ ਚ ਸਾਨੂੰ ਦੁਬਾਰਾ ਕਿਤੇ ਡਾਲ ਨਹੀਂ ਲਾਉਣਾ ਪਿਆ ਜੀ, ਕਿਉਂਕਿ ਨਹੀਂ ਕੱਦੂ ਨਾਲ ਉਹ ਖੂੰਜਿਆਂ ਦੇ ਵਿੱਚ ਮਰ ਜਾਂਦੇ ਆ, ਸਾਨੂੰ ਉਹ ਜ਼ਰੂਰਤ ਨਹੀਂ ਪਈ ਕਦੇ ਜੀ। ਤਿੰਨ ਨੰਬਰ ਤੇ ਜੇ ਪਾਣੀ ਉਹ ਸੁੱਕਦਾ ਵੀ ਆ ਸਾਨੂੰ ਤਾਂ ਵੀ ਇਹਦੇ ਇਹ ਨਹੀਂ ਹੈਗਾ ਵੀ jhona ਸਾਡਾ ਸੁੱਕ ਜੂਗਾ। ਜਦੋਂ ਅਸੀਂ jhona ਲਾਤਾ ਜੀ, ਉਹ ਨਾਲ ਦੀ ਨਾਲ ਚੱਲ ਪੈਂਦਾ ਗਾ, ਨਾ ਕਿ ਸੁੱਕ ਕੇ ਚੱਲਣਾ ਉਹਨੇ ਆਖਰ ਤੱਕ। ਜਾਣੀ ਇਹ ਆ ਵੀ ਜਿਹੜੀ ਆਪਾਂ ਸਾਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਅਸੀਂ ਉਹ ਪਹਿਲਾਂ jhona ਸਾਡਾ ਆ ਜਾਂਦਾ। ਫਿਰ ਉਹਦੇ ਵਿੱਚ ਦਿੱਕਤ ਤਾਂ ਸਾਨੂੰ ਜਿਹੜੀ ਅੱਗੇ ਆਉਂਦੀ ਸੀਗੀ ਵੀ ਨਦੀਨ ਦੀ, ਅਸੀਂ ਦਵਾਈ ਨਾਲ ਰਲਾ ਕੇ ਪਾ ਦਿੰਦੇ ਹਾਂ, ਦੋ ਚੀਜ਼ਾਂ ਪਾਉਂਦੇ ਹਾਂ ਜੀ, ਉਹਦੇ ਕਰਕੇ ਸਾਨੂੰ ਕਦੇ ਨਦੀਨ ਦੀ ਵੀ ਸਮੱਸਿਆ ਨਹੀਂ ਆਈ ਹੈਗੀ।
ਇਹਨਾਂ ਦੀ ਸਮੱਸਿਆ
ਫੇਰ ਆ ਜਾਂਦਾ ਜਿਵੇਂ ਪਾਣੀ ਵੱਧ ਲੱਗਦਾ ਹੈਗਾ ਵੀ ਉੱਲੀ ਰੋਗ ਆ ਜਾਂਦਾ ਜੀ, ਸਾਨੂੰ ਉਹ ਸਮੱਸਿਆ ਤੋਂ ਵੀ ਸਾਡਾ ਹੱਲ ਹੋਇਆ ਵਿਆ, ਉੱਲੀ ਰੋਗ ਨਹੀਂ ਪੈ ਰਿਹਾ। ਸਾਨੂੰ ਇਹਦਾ ਜਾਣੀ ਬਹੁਤ ਬੈਨੀਫਿਟ ਆ ਜੀ, ਝਾੜ ਵੀ ਸਾਡਾ ਉਹਦੇ ਨਾਲੋਂ ਵੱਧ ਜਾਂਦਾ ਗਾ ਜੀ।
ਤੇ ਤੇ ਇੱਕ ਜਿਹੜਾ ਪਾਣੀ ਵਾਲਾ ਵੀ ਉੱਚਾ ਖੇਤ ਨੀਵਾਂ ਖੇਤ, ਵੀ ਸਾਡਾ ਦੂਜਿਆਂ ਲੋਕਾਂ ਦਾ ਪਾਣੀ ਵੀ ਆ ਕੇ ਦੇਖੋ, ਇਹ ਪਹਿਲੀ ਉਦਾਹਰਨ ਆ ਤੁਹਾਡੀ ਵੀ ਤੁਹਾਡਾ ਖੇਤ ਉੱਚਾ ਤੇ ਨੀਵੇਂ ਵਾਲੇ ਦਾ ਪਾਣੀ ਤੁਹਾਡੇ ਆ ਕੇ ਜੀਰਦਾ ਸਾਰਾ।
ਆਪਣੇ ਚੌਥਾ ਸਾਲ ਹੋ ਗਿਆ ਜੀ ਇਹ ਸੁੱਕੇ ਕੱਦੂ ਨੂੰ। ਉਹ ਐਤਕੀ ਬਰਸਾਤਾਂ ਜ਼ਿਆਦਾ ਹੁੰਦੀਆਂ ਕਰਕੇ ਜਿਹੜਾ ਪਾਣੀ ਆਉਂਦਾ ਕੱਦੂ ਵਾਲੇ ਦੇ ਵਿੱਚ ਤਾਂ ਇੰਨਾ ਪੀਂਦਾ ਨਹੀਂ ਸੀ, ਆਪਣੇ ਵਾਲਾ ਵਾਹਣ ਪੀ ਜਾਂਦਾ ਸੀਗਾ ਜੀ। ਜਿਹੜਾ ਜਾਣੀ ਐਤਕੀ ਅੱਖੀਂ ਦੇਖਿਆ ਗਾ, ਜਾਣੀ ਨੀਵੇਂ ਵਾਲਾ ਪਾਣੀ ਸਾਡੇ ਉੱਚੇ ਵਾਲੇ ਖੇਤ ਦੇ ਵਿੱਚ ਆ ਕੇ ਉੱਥੋਂ ਜੀਰਦਾ ਸੀਗਾ।
ਬੜੀ ਵੱਡੀ ਗੱਲ।
ਆ ਸੋ ਬਹੁਤ ਵਧੀਆ ਗੱਲ ਆ। ਸੋ ਕਿਸਾਨ ਵੀਰੋ, ਜਦੋਂ ਅਸੀਂ ਖੇਤਾਂ ਦੇ ਵਿੱਚ ਜਾ ਕੇ ਇਹੋ ਜਿਹੇ ਅਗਾਂਹ ਵਧੂ ਕਿਸਾਨਾਂ ਨਾਲ ਗੱਲਬਾਤ ਕਰਦੇ ਆ ਤਾਂ ਉਹਨਾਂ ਦੀ ਫੀਡਬੈਕ ਮਿਲਦੀ ਆ, ਤੇ ਯੰਗ ਜਿਹੜੇ ਸਾਡੇ ਕਿਸਾਨ ਨੇਗੇ ਸਰਦਾਰ ਅਮਨਦੀਪ ਸਿੰਘ, ਇਹਨਾਂ ਨੇ ਵੀ ਆਪਣੀ ਸੁੱਕੇ ਕੱਦੂ ਦੇ ਨਾਲ ਲਾਏ ਆ। ਅਮਨਦੀਪ, ਤੇਰਾ ਤਜਰਬਾ ਕੀ ਕਹਿੰਦਾ, ਕਿੰਨੇ ਪਾਣੀ ਵੱਜਦਾ ਤੇ ਕਿਵੇਂ ਇਹ ਝਾੜ ਤੁਹਾਡਾ ਪਿਛਲੇ ਸਾਲ ਤੇ ਕਣਕ ਦਾ ਕਿਵੇਂ ਝਾੜ ਰਹਿੰਦਾ?
ਪਾਣੀ ਦੀ ਬੱਚਤ ਤਾਂ ਬਹੁਤ ਆ ਜੀ, ਪੱਚੀ ਤੋਂ ਤੀਹ ਪਰਸੈਂਟ ਤੱਕ ਅਸੀਂ ਦੇਖਦੇ ਹਾਂ ਬ- ਬੱਚਤ ਹੈਗੀ ਇਹਦੇ ਵਿੱਚ। ਤੇ ਜਦੋਂ ਆਪਾਂ ਕੱਦੂ ਕਰਨ ਲਈ ਪਾਣੀ ਛੱਡਦੇ, ਉਹਦੇ ਵਿੱਚ ਪਾਣੀ ਬਹੁਤ ਲੱਗਦਾ ਜੀ। ਇਹਦੇ ਤਾਂ ਪਾਣੀ ਦੇ ਕਿਆਰੇ ਵੀ ਬਹੁਤ ਜਲਦੀ ਭਰਦੇ ਆ। ਤੇ ਦੂਜੇ ਨੰਬਰ ਤੇ ਐ ਹਰਾ ਹੀ ਝੋਨਾ ਜਿਵੇਂ ਲਾਇਆ ਆਪਾਂ ਪਨੀਰੀ ਪੱਟ ਕੇ ਉਵੇਂ ਹੀ ਚੱਲ ਪੈਂਦੀ ਹੈ। ਇਹ 'ਚ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ, ਪੀਲੀ ਪੈ ਗਈ ਵੀ ਆਪਾਂ ਨੂੰ ਖਾਦ ਵੱਧ ਪਾਉਣੀ ਪਊ। ਢਾਈ ਤਿੰਨ ਗੱਟਿਆਂ ਨਾਲ ਪੂਰਾ ਵਧੀਆ ਯੂਰੀਆ ਨਾਲ ਇਹਦੀ ਸਮੱਸਿਆ ਹੱਲ ਆ ਜੀ।
ਆ ਸੋ ਕਿਸਾਨ ਵੀਰੋ, ਸਰਦਾਰ ਅਮਨਦੀਪ ਸਿੰਘ ਉਹਨਾਂ ਨੇ ਵੀ ਤੁਹਾਡੇ ਨਾਲ ਕਿਉਂਕਿ ਜਦੋਂ ਅਸੀਂ ਜਿਹੜਾ ਕੱਦੂ ਵਾਲਾ ਪਾਣੀ ਛੱਡਦੇ ਆ, ਪਾਣੀ ਗਰਮ ਹੋ ਜਾਂਦਾ, ਜਿਹੜੀ ਪਨੀਰੀ ਆ ਜਿਹੜੀ ਉਹ ਹਫਤਾ ਤਾਂ ਵੈਸੇ ਨਹੀਂ ਚੱਲਦੀ, ਪੱਤੇ ਉਹਦੇ ਸੁੱਕ ਕੇ ਫੇਰ ਦੁਬਾਰਾ ਚੱਲਦੇ ਨੇਗੇ। ਸੋ ਜਿਸ ਤਰ੍ਹਾਂ ਸਰਦਾਰ ਅਮਨਦੀਪ ਨੇ ਕਿਹਾ ਕਿ ਉਹ ਨਾਲ ਦੀ ਨਾਲ ਝੋਨਾ ਚੱਲ ਪੈਂਦਾ ਤੇ ਉਹਦੇ ਨਾਲ ਜਿਹੜਾ ਕੱਦੂ ਕਰਕੇ ਲਾਉਣੇ ਆ ਉਹ ਰੁੱਕ ਕੇ ਚੱਲਦਾ। ਸੋ ਸਾਹਮਣੇ ਜਿਹੜਾ ਤੁਸੀਂ ਦੇਖੋ ਵੀ ਇਹ ਕੱਦੂ ਕਰਕੇ ਲੱਗਿਆ ਤੇ ਇਹ ਜਿਹੜਾ ਸੁੱਕਾ ਕੱਦੂ ਕੱਦੂ ਆ, ਤੇ ਕਿੰਨਾ ਜ਼ਮੀਨ ਅਸਮਾਨ ਦਾ ਫਰਕ ਆ ਤੇ ਝਾੜ ਦਾ ਵੀ ਇਹਦਾ ਕਾਫੀ ਫਰਕ ਹੋਊਗਾ। ਸੋ ਸਰਦਾਰ ਜਗਰਾਜ ਸਿੰਘ ਨੇਗੇ, ਸੋ ਇਹ ਇਹਨਾਂ ਦਾ ਵੀ ਇਹ ਆਪਣੇ ਸਰਦਾਰ ਜਗਰਾਜ ਸਿੰਘ, ਤੁਸੀਂ ਇਸ ਸਾਲ ਕਿੰਨੇ ਲਾਏ ਨੇ ਕਿੱਲੇ?
ਅੱਠ ਕਿੱਲੇ ਜੀ।
ਅੱਠ ਕਿੱਲੇ।
ਹਾਂਜੀ ਹਾਂਜੀ।
ਤੇ ਪਿਛਲੇ ਸਾਲ ਵੀ ਲਾਇਆ ਸੀ?
ਹਾਂ, ਪਿਛਲੇ ਸਾਲ ਚਾਰ ਕਿੱਲੇ ਜੀ।
ਪਿਛਲੇ ਸਾਲ ਚਾਰ ਕਿੱਲੇ।
ਹਾਂਜੀ।
ਤੇ ਪਿਛਲੇ ਸਾਲ ਦਾ ਝਾੜ ਤੇ ਇਸ ਸਾਲ ਦਾ ਕਿਵੇਂ ਤੁਹਾਡਾ ਫਰਕ ਰਹੂਗਾ?
ਫਰਕ ਰਹੂਗਾ ਜੀ। ਹਾਂਜੀ ਹਾਂਜੀ।
ਤੇ ਕਿੰਨਾ ਝਾੜ ਪਿਛਲੇ ਸਾਲ ਆਇਆ ਸੀ ਤੁਹਾਡਾ?
ਤੇਤੀ ਚੌਂਤੀ ਕੁਇੰਟਲ ਨਿਕਲਿਆ ਜੀ।
ਤੇ ਇਸ ਵਾਰ ਵੀ ਸੇਮ ਤੇਤੀ ਚੌਂਤੀ ਕੁਇੰਟਲ ਦੇ ਝਾੜ ਆਉਣ ਦੀ।
ਹਾਂਜੀ ਹਾਂਜੀ, ਬਹੁਤ ਵਧੀਆ ਝੋਨਾ, ਬਹੁਤ ਵਧੀਆ ਝੋਨਾ ਹੋਇਆ ਜੀ। ਹਾਂਜੀ।
ਪਾਣੀ ਦੀ ਬਚਤ, ਪਾਣੀ ਦੀ ਬਚਤ
ਪਾਣੀ ਦੀ ਬਚਤ ਹੁੰਦੀ ਹੈ ਜੀ। ਤਿੰਨ ਵਾਰ ਸੁਹਾਗਾ ਫੇਰ ਕੇ ਜੀ ਪਾਣੀ ਛੱਡ ਕੇ ਤੀਜੇ ਦਿਨ ਨੂੰ ਲਵਾਈ ਗਏ।
ਤੀਜੇ ਦਿਨ ਲਵਾਉਂਦੇ।
ਹਾਂਜੀ
ਅੱਜ ਤਿੰਨ ਵਾਰੀ ਇਹਨਾਂ ਸੁਹਾਗਾ ਫੇਰਿਆ ਨਾ ਜੀ। ਇਹਨਾਂ ਜਿਹੜਾ ਕਿਸਾਨ ਕਣਕ ਵੱਢ ਕੇ ਕ- ਝੋਨੇ ਦੇ ਇਹਨਾਂ ਕਣਕ ਦੇ ਨਾਲ ਨੂੰ ਅੱਗ ਲਾਉਂਦਾ, ਉਹ ਚਾਰ ਤਿੰਨ ਜਾਂ ਚਾਰ ਸੁਹਾਗਿਆਂ ਫੇਰਨ ਨਾਲ ਉਹ ਬਿਲਕੁਲ ਨਾੜ ਚੂਰਾ ਹੋ ਜਾਂਦਾ ਤੇ ਉਹ ਅਲਟੀਮੇਟਲੀ ਗੰਡੋਇਆਂ ਦੀ ਖੁਰਾਕ ਬਣਦਾ।
ਹਾਂਜੀ ਹਾਂਜੀ।
ਜਿਹੜਾ ਕਿ ਕਿਸਾਨ ਅੱਗ ਲਾਉਂਦਾ, ਜਿਹਨੇ ਕੱਦੂ ਕਰਕੇ ਝੋਨਾ ਲਾਉਣਾ, ਕਿਉਂਕਿ ਉਹਨੇ ਪਨੀਰੀ ਨੂੰ ਮਾਰਨਾ, ਨੁੱਕਰਾਂ 'ਚ ਪਨੀਰੀ ਨੂੰ ਇਕੱਠੇ ਹੋ ਕੇ ਮਾਰਨਾ, ਇਸ ਕਰਕੇ ਕਿਸਾਨ ਅੱਗ ਲਾਉਂਦਾ। ਇਹਨੇ ਜ਼ਮੀਨ ਨੇ ਕ- ਸੁੱਕੇ ਕੱਦੂ ਦੀ ਗੰਡੋਇਆਂ ਨੇ ਇੰਨੀ ਪੋਲੀ ਕਰ ਦੇਣੀ ਆ ਕਿ ਜਿਹੜਾ ਕਿਸਾਨ ਪਰਾਲੀ ਵੱਢ ਕੇ ਜਦੋਂ ਕ- ਕੱਦੂ ਕਰਕੇ ਲਾਉਂਦਾ, ਇੰਨੀ ਜ਼ਮੀਨ ਸਖਤ ਹੋ ਜਾਂਦੀ ਹੈ, ਸੀਮਟ ਵਰਗੀ ਹੋ ਜਾਂਦੀ ਆ। ਜ਼ਮੀਨ 'ਚ ਨਾੜ ਵਾਹੁਣਾ ਬੜਾ ਔਖਾ, ਅ, ਵਾਹੁਣਾ ਬੜਾ ਔਖਾ। ਇਹ 'ਚ ਸ਼ੱਕਰ ਵਾਂਗੂ ਪੈਲੀ ਬਣ ਜਾਂਦੀ ਹੈ ਤੇ ਐਸ ਐਮ ਐਸ ਨਾਲ ਵੱਢੀ ਪਰਾਲੀ ਨੂੰ ਵੀ ਕਿਸਾਨ ਐਨ ਆਰਾਮ ਨਾਲ ਕੁਤਰ ਦੂ। ਇੱਕ ਜਿਹੜੇ ਦਸ ਪੰਦਰਾਂ ਦਿਨ ਮਿਲਦੇ ਨੇ, ਉਹਦੇ ਨਾਲ ਇਹ ਹੈ ਵੀ ਅਗਲੀ ਫਸਲ ਤੁਹਾਡੀ ਟਾਈਮ ਨਾਲ ਬੀਜੀ ਜਾਂਦੀ ਹੈ। ਇਹਦਾ ਇਹ ਫਾਇਦਾ।
ਸੋ ਕਿਸਾਨ ਵੀਰੋ, ਸਰਦਾਰ ਰਣਜੀਤ ਸਿੰਘ ਵੀ ਸਾਡੇ ਨਾਲ ਨੇ। ਕਿ ਰਣਜੀਤ ਸਿੰਘ, ਤੁਹਾਡਾ ਤਜਰਬਾ ਇਹ ਸੁੱਕੇ ਕੱਦੂ ਵਾਲਾ ਉਹ ਵੀ ਕਿਸਾਨਾਂ ਨਾਲ ਸਾਂਝਾ ਕਰੋ।
ਸਰ, ਮੇਰਾ ਐਤਕੀ ਪਹਿਲਾ ਸਾਲ ਆ। ਪਹਿਲੇ ਸਾਲ ਮੈਂ ਸੁੱਕਾ ਕੱਦੂ ਲਾਇਆ। ਪਹਿਲਾਂ ਜ਼ਮੀਨ ਠੇਕੇ ਤੇ ਵੀ ਸੀ ਤੇ ਉਹ ਵੀ ਸੁੱਕਾ ਕੱਦੂ ਹੀ ਲਾਉਂਦੇ ਰਹੇ ਤੇ ਉਹਨਾਂ ਨੇ ਮੈਨੂੰ ਵੀ ਸਲਾਹ ਦਿੱਤੀ ਸੀ ਵੀ ਤੂੰ ਵੀ ਸੁੱਕਾ ਕੱਦੂ ਲਾਈ।
ਇਹਦਾ ਕਾਰਨ ਇਹ ਸੀਗਾ ਜੀ, ਇੱਕ ਤਾਂ ਪੈਲੀ ਬਹੁਤ ਜ਼ਿਆਦਾ ਡਾਕਰ ਆ ਸਾਡੀ, ਪਾਣੀ ਦੀ ਮਾਰ ਹੇਠ ਆਉਂਦੀ ਆ। ਹੁਣ ਐਤਕੀ ਬਰਸਾਤਾਂ ਵੀ ਵੱਧ ਹੋਈਆਂ, ਜੇ ਕੱਦੂ ਕੀਤਾ ਹੁੰਦਾ ਮੈਨੂੰ ਲੱਗਦਾ ਸੀ ਵੀ ਝੋਨਾ ਨਹੀਂ ਬਚਣਾ ਸੀ। ਸੁੱਕਾ ਕੱਦੂ ਹੋਣ ਨਾਲ ਜ਼ਮੀਨ ਆ ਜਿਹੜਾ ਪਾਣੀ ਉਹ ਪੀ ਗਈ ਨਾਲ ਦੀ ਨਾਲ, ਤੇ ਜਿਹੜਾ ਸਾਡੇ ਨਾਲ ਦੇ ਹੋਰ ਵਾਹਣ ਆ, ਮਤਲਬ ਕਿ ਉਹਨਾਂ ਦਾ ਪਾਣੀ ਸਾਡੇ ਵਾਹਣ 'ਚ ਤੋਂ ਆਉਂਦਾ ਸੀ ਤੇ ਸਾਡੇ ਵਾਹਣ 'ਚ ਪਹਿਲਾਂ ਪਾਣੀ ਸੁੱਕਦਾ ਰਿਹਾ ਉਹਨਾਂ ਨਾਲੋਂ। ਇਹ ਬਹੁਤ ਵੱਡਾ ਸਾਨੂੰ ਫਾਇਦਾ ਹੋਇਆ। ਬਾਕੀ ਕੱਦੂ ਦੇ ਜੇ ਕਹਿ ਲਈਏ ਮੇਰੇ ਕੋਲ ਹੈ ਨਹੀਂ ਗਾ ਸਾਧਨ ਖੇਤੀਬਾੜੀ ਦੇ, ਤੇ ਮੈਨੂੰ ਕੱਦੂ ਦੇ ਪੈਸੇ ਬਚੇ ਆ, ਮੈਨੂੰ ਕਿਰਾਇਆ ਨਹੀਂ ਦੇਣਾ ਪਿਆ ਕੱਦੂ ਦਾ। ਮੈਂ ਸਿੱਧਾ ਲੇਜ਼ਰ ਕਰਾਹ ਕਰਵਾਇਆ ਤੇ ਝੋਨਾ ਲਾਤਾ ਜੀ। ਇਹ ਤੇ।
ਸੋ ਕਿਸਾਨ ਵੀਰੋ, ਸਰਦਾਰ ਰਣਜੀਤ ਸਿੰਘ ਉਹਨਾਂ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ ਵਿਚਾਰ। ਸਰਦਾਰ ਜਰਨੈਲ ਸਿੰਘ ਨੇਗੇ, ਸੋ ਇਹਨਾਂ ਨੇ ਵੀ ਇਸ ਵਾਰ ਜਿਹੜੇ ਨੇਗੇ ਆਪਣੇ ਕਿੰਨੇ ਕਿੱਲੇ ਲਾਏ ਨੇ ਜਰਾ?
ਚਾਰ ਚਾਰ ਚਾਰ।
ਹਾਂਜੀ, ਚਾਰ ਕਿੱਲੇ ਲਾਏ ਨੇਗੇ। ਤੇ ਪਿਛਲੇ ਸਾਲ ਵੀ ਲਾਏ ਸੀਗੇ?
ਹਾਂਜੀ, ਪਿਛਲੇ ਸਾਲ ਵੀ।
ਪਿਛਲੇ ਸਾਲ ਵੀ। ਤੇ ਕਿਵੇਂ ਤੁਹਾਡਾ ਪਿਛਲੇ ਸਾਲ ਦਾ?
ਪਿਛਲੇ ਸਾਲ ਝਾੜ ਵਧੀਆ ਰਿਹਾ ਜੀ, ਜਿੰਨਾ ਆਪਣਾ ਕੱਦੂ ਵਾਲਾ ਨਿਕਲਿਆ ਉਹਦੇ ਬਰਾਬਰ ਹੀ ਨਿਕਲਿਆ।
ਹਾਂਜੀ,
ਕਣਕ ਜਾਣੀ ਕਿ ਵਧੀਆ, ਉਹ ਤੋਂ ਵੱਧ ਨਿਕਲੀ ਹੈ ਕਣਕ।
ਬਰਾਬਰੀ ਨਿਕਲੀ, ਕਣਕ ਉਦੋਂ ਵੱਧ ਨਿਕਲੀ ਹੈ।
ਹਾਂਜੀ ਹਾਂਜੀ, ਕਣਕ ਦੇ ਜਦੋਂ ਆਪਾਂ ਪਹਿਲਾਂ ਪਾਣੀ ਲਾਉਂਦੇ ਆ ਉਹ ਘਾਟ ਨਹੀਂ ਮੰਨਦੀ, ਦੂਜੀ ਸਮਝ ਲਓ ਘਾਟਾ ਮੰਨ ਜਾਂਦੀ ਹੈ।
ਤੇ ਕਿਉਂਕਿ ਕਿਸਾਨ ਵੀਰੋ, ਜਦੋਂ ਜਿਹੜਾ ਕੱਦੂ ਵਾਲਾ ਝੋਨਾ ਜਿਹਦੇ ਨਾਲ ਸਾਡਾ ਜ਼ਮੀਨ ਦੇ ਵਿੱਚ ਇੱਕ ਤਰ੍ਹਾਂ ਦੀ ਸੀਮੈਂਟ ਦੀ ਲੇਅਰ ਬਣ ਜਾਂਦੀ ਆ, ਜੇ ਅਸੀਂ ਉਹਦੇ ਨਾਲ ਜਿਹੜਾ ਜਿਹੜਾ ਉਹ ਤੋਤਾ ਹਲ ਜਿਹੜਾ ਆਪਾਂ ਨਹੀਂ ਆਪਾਂ ਮਾਰਦੇ ਵਿੱਚ ਖੇਤ ਦੇ, ਤਾਂ ਉਹਦੇ ਨਾਲ ਜਿਹੜਾ ਪਾਣੀ ਉਹਨਾਂ ਚਿਰ
ਜਾਂ ਇਹ ਤੋੜਾ ਲਓ।
ਚੀਜ਼ਲਰ ਜਿਹੜਾ ਹੁੰਦਾ ਉਹਨੂੰ ਨਹੀਂ ਮਾਰਦੇ ਤਾਂ ਉਹਨਾਂ ਚਿਰ ਉਹ, ਕਿਉਂਕਿ ਇਹ ਕਣਕ ਦੇ ਵਿੱਚ ਸਮੱਸਿਆ ਆਉਂਦੀ ਆ। ਪਰ ਜਿੱਥੇ ਹੁਣ ਸੁੱਕਾ ਕੱਦੂ ਦੇ ਬਾਅਦ ਕਣਕ ਬੀਜੀ ਜਾਂਦੀ ਹੈ ਤੇ ਕਣਕ ਦਾ ਝਾੜ ਵੀ ਵਧੀਆ, ਉੱਥੇ ਕਿਸੇ ਤੱਤ ਦੀ ਜਿਹੜੀ ਆ ਆਮ ਤੌਰ ਤੇ ਮੈਗਨੀਜ਼ ਦੀ ਜਾਂ ਜ਼ਿੰਕ ਦੀ ਕਈ ਵਾਰੀ ਘਾਟ ਆਉਂਦੀ ਆ, ਤਾਂ ਉਹਨਾਂ ਖੇਤਾਂ ਦੇ ਵਿੱਚ ਇਹ ਵੀ ਘਾਟ ਨਹੀਂ ਆਉਂਦੀ। ਸੋ ਇਸ ਕਰਕੇ ਅੱਜ ਪਿੰਡ ਸਹਿਬਾਜਪੁਰਾ ਦੇ ਸਾਰੇ ਜਿਹੜੇ ਅਗਾਂਹ ਵਧੂ ਕਿਸਾਨ ਨੇਗੇ, ਤਾਂ ਇਹ Dr Daler Singh ਦੀ ਅਗਵਾਈ ਹੇਠ ਇਸ ਪਿੰਡ ਦੇ ਵਿੱਚ ਕਾਫੀ ਏਰੀਆ ਜਿਹੜਾ ਸੁੱਕੇ ਕੱਦੂ ਦੇ ਨਾਲ ਲਾਇਆ। ਸੋ ਕਿਉਂਕਿ ਅੱਜ ਡਾਕਟਰ ਸਾਹਿਬ ਨੂੰ ਸਪੈਸ਼ਲ ਇਹਨਾਂ ਨੇ ਉਚੇਚੇ ਤੌਰ ਤੇ ਇਹਨਾਂ ਨੇ ਬੁਲਾਇਆ, ਇਹ ਵੀ ਇੱਕ ਕਿਉਂਕਿ ਇਹਨਾਂ ਦੀ ਵੀ ਆਦਤ ਆ ਕਿ ਜਿਹੜੇ ਜਦੋਂ ਵੀ ਕਿਸਾਨ ਯਾਦ ਕਰਦੇ ਨੇਗੇ ਤਾਂ ਹਮੇਸ਼ਾ ਉਹਨਾਂ ਦੇ ਖੇਤਾਂ ਦੇ ਵਿੱਚ ਜਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਨੇਗੇ, ਸ਼ਾਬਾਸ਼ ਦਿੰਦੇ ਨੇਗੇ। ਸੋ ਇੱਕ ਬੜੀ ਜਿਹੜੀ ਆ ਇਹਨਾਂ 'ਚ ਖੂਬੀ ਆ। ਸੋ ਕਿਉਂਕਿ ਖੇਤਾਂ ਦੇ ਵਿੱਚ ਇਹਨਾਂ ਦਾ ਜਾਣ ਦਾ ਸ਼ੌਕ ਵੀ ਹੁੰਦਾ ਤੇ ਕਿਸਾਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਫੀਡਬੈਕ ਲੈ ਕੇ ਤਾਂ ਸਾਰੇ ਪੰਜਾਬ ਦੇ ਨਾਲ ਨਹੀਂ, ਸਾਰੇ ਇੰਡੀਆ ਤੇ ਦੂਜੇ ਦੇਸ਼ਾਂ ਵਾਲੇ ਵੀ ਇਹ ਕਿਸਾਨ ਇਹਨਾਂ ਦੀ ਗੱਲ ਮੰਨਦੇ ਨੇਗੇ। ਤੇ ਕਈ ਤਾਂ ਇਹਨਾਂ ਦੇ ਫੋਨ ਦੇ ਉੱਪਰ ਜਿਹੜੀ ਆ ਇਹਨਾਂ ਤੋਂ ਜਾਣਕਾਰੀ ਲੈ ਕੇ ਖੇਤੀ ਜਿਹੜੇ ਨੇਗੇ ਕਰ ਰਹੇ ਨੇਗੇ। ਤਾਂ ਕਿਉਂਕਿ ਇਹ ਵੀ ਇੱਕ ਜਿਹੜਾ ਬਹੁਤ ਵੱਡਾ ਪੰਜਾਬ ਦਾ ਮੈਂ ਸਮਝਦਾ ਵੀ ਹਿੰਦੁਸਤਾਨ ਦੇ ਵਿੱਚ ਜਿਹੜੀ ਪਾਣੀ ਦੀ ਸਮੱਸਿਆ, ਉਸ ਨੂੰ ਅਸੀਂ ਕਿਸ ਤਰ੍ਹਾਂ ਹੱਲ ਕਰ ਸਕਦੇ ਹਾਂ ਸੁੱਕਾ ਕੱਦੂ ਅਡਾਪਟ ਕਰਕੇ। ਫਿਰ ਵਾਤਾਵਰਨ ਦੇ ਵਿੱਚ ਜਿਹੜੀ ਸਾਡੀ ਮੀਥੇਨ ਗੈਸ ਪੈਦਾ ਹੁੰਦੀ ਆ, ਉਸ ਤੇ ਬਿਲਕੁਲ ਇਹ ਜ਼ੀਰੋ ਹੋ ਜੂਗੀ, ਤਾਂ ਫੇਰ ਜਿਹੜਾ ਵਾ ਪਾਣੀ ਵੀ ਘੱਟ ਲੱਗਣੇ ਆ ਤੀਹ ਪੈਂਤੀ ਚਾਲੀ ਪਰਸੈਂਟ, ਤਾਂ ਫੇਰ ਜਿਹੜਾ ਸਾਡਾ ਪੰਜਾਬ ਆ ਉਹਦਾ ਪਾਣੀ ਆ ਜਿਹੜਾ ਆ ਉੱਪਰ ਜਿਹੜਾ ਆਊਗਾ, ਤੇ ਜਦੋਂ ਹਿਊਮਸ ਹੋ ਜਾਂਦਾ ਉਹ ਵੀ ਜਿਹੜੀ ਆ ਸਮੱਸਿਆ ਘਟੂਗੀ। ਡਾਕਟਰ ਦਲੇਰ, ਤੁਸੀਂ ਕੁਝ ਕਹਿਣਾ ਚਾਹੋਗੇ ਹੋਰ?
ਮੈਂ ਇਹ ਕਹਿਣਾ ਚਾਹੁੰਦਾ, ਦੇਖੋ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲੇ ਜਦੋਂ ਆਮ ਸਮਰਸੀਬਲ ਮੋਟਰਾਂ ਨਹੀਂ ਸੀਗੀਆਂ, ਸੈਂਟਰੀਫਿਊਗਲ ਪੰਪ ਸੀਗੇ, ਤਾਂ ਉਸ ਵੇਲੇ ਬਿਜਲੀ ਦੀ ਕੱਟ ਨਹੀਂ ਸੀ ਲੱਗਦੀ। ਉਸ ਵੇਲੇ ਅਸੀਂ ਐਂ ਕਰਦੇ ਸੀ, ਕਣਕ ਦੇ ਲਾਸਟ ਪਾਣੀ 'ਚ ਜੰਤਰ ਨੂੰ ਰਾਈਜ਼ੋਬੀਅਮ ਦਾ ਟੀਕਾ ਲਾ ਕੇ ਤੇ ਜੰਤਰ ਛੱਡ ਦਿੰਦੇ ਸੀ ਵੀਹ ਕਿਲੋ। ਉਹ ਇੱਕ ਤਾਂ ਉਹ ਕਣਕ ਦੇ ਨਾਲ ਨੂੰ ਵਿੱਚ ਵਾਹ ਦਿੰਦਾ ਸੀ, ਇੱਕ ਸਾਡੀ ਸਬਜ਼ ਖਾਦ ਹੋ ਜਾਂਦੀ ਸੀ, ਖਾਦ ਖਤਮ ਹੋ ਜਾਂਦੀ, ਖਾਦ ਦੀ ਲੋੜ ਨਹੀਂ ਸੀ ਪੈਂਦੀ। ਹੁਣ ਕਿਉਂਕਿ ਜਿੱਥੇ ਸਾਡੀਆਂ ਉਦੋਂ ਪੰਜ ਦੀਆਂ ਮੋਟਰਾਂ ਸੀ, ਇੱਥੇ ਹੁਣ ਪੰਦਰਾਂ ਦੀ ਆ, ਤੇ ਬਿਜਲੀ ਬੋਰਡ ਦਾ ਖਰਚਾ ਬਿਜਲੀ ਦਾ ਬੋ- ਬਿਜਲੀ ਕ- ਪਾਣੀ ਖਿੱਚਣ 'ਚ ਵੱਧ ਗਿਆ ਪੰਦਰਾਂ ਪੰਦਰਾਂ ਹਾਰਸ ਪਾਵਰ। ਉਹ ਇੱਕ ਤਾਂ ਉਹ ਬਿਜਲੀ ਸਾਨੂੰ ਹੁਣ ਪੰਦਰਾਂ ਜੂਨ ਤੋਂ ਪਹਿਲੇ ਦਿੰਦੇ ਨਹੀਂ ਗੇ। ਇਸ ਕਰਕੇ ਕਿਸਾਨ ਜਿਹੜਾ ਆ ਦੋ ਮਹੀਨੇ ਦਾ ਗੈਪ ਹੈ ਉਹ ਜ਼ਾਇਆ ਕਰ।
ਜਿਵੇਂ ਆਹ jhona ਜਦੋਂ ਵੱਢਣਾ ਜਮਾਂ ਸੁੱਕ ਜਾਂਦਾ, ਇਹਦੇ ਪੰਦਰਾਂ ਦਿਨ ਬਾਅਦ ਚ ਲੱਗਦੇ ਆ ਜਦੋਂ ਹੁਣ।
ਜੇ ਅੱਜ ਜੇ ਇਸ ਕੱਦੂ ਤੇ ਬੈਨ ਲੱਗ ਜਾਵੇ ਤੇ ਦੁਬਾਰਾ ਸੁੱਕਾ ਕੱਦੂ ਹੈ, ਵੱਟਾਂ ਵਾਲਾ jhona ਜਾਂ ਸਿੱਧੀ ਬਿਜਾਈ ਲੋਕ ਕਿਸਾਨ ਕਰਨ ਸਾਰੇ ਲੱਗ ਜਾਣ, ਤਾਂ ਪੰਜਾਂ ਚਾਰਾਂ ਸਾਲਾਂ 'ਚ ਫੇਰ ਸੈਂਟਰੀਫਿਊਗਲ ਪੰਪ ਆ ਜਾਣਗੇ, ਲੋਕ ਫੇਰ ਅ, ਭੁੱਲ ਭੁੱਲ ਜਾਣਗੇ ਸਮਰਸੀਬਲ ਪੰਪ। ਫੇਰ ਬਿਜਲੀ ਤੁਹਾਨੂੰ ਕਿਸੇ ਸਾਰੇ ਸਾਲ 'ਚ ਕੋਈ ਕੱਟ ਨਹੀਂ ਲੱਗਣੀ, ਉਦੋਂ ਤੁਸੀਂ ਗ੍ਰੀਨ ਮੈਨੂਰਿੰਗ ਵੀ ਕਰ ਸਕਦੇ ਹੋ। ਇਸ ਕਰਕੇ ਹੁਣ ਸਰਕਾਰ ਤੁਹਾਨੂੰ ਬਿਜਲੀ ਦਿੰਦੀ ਨਹੀਂ, ਕਿਉਂਕਿ ਬਿਜਲੀ ਦਾ ਪਾਣੀ ਖਿੱਚਣਾ ਬੜਾ ਔਖਾ, ਪੰਦਰਾਂ ਪੰਦਰਾਂ ਹਾਰਸ ਪਾਵਰ ਦਾ। ਇਹ ਬੜਾ ਬੈਨੀਫਿਟ ਹੋ ਜਾਊਗਾ। ਇੱਕ ਕਿਸਾਨ ਜਿਹੜਾ ਨਾ ਨਾੜ ਨੂੰ ਅੱਗ ਲਾਵੇਗਾ ਨਾ ਪਰਾਲੀ ਨੂੰ ਅੱਗ ਲਾਏਗਾ, ਕਿਉਂਕਿ ਇਹ ਨਾੜ ਨੂੰ ਨਾੜ ਵੀ ਗੰਡੋਇਆਂ ਦੇ ਕੰਮ ਆਉਂਦਾ ਤੇ ਪਰਾਲੀ ਜਿਹੜੀ ਅਗਲੀ ਖਾਦ ਬਣਦੀ ਆ, ਪਰਾਲੀ ਵਾਹੁਣੀ ਵਿੱਚ ਬੜੀ ਸੌਖੀ ਆ। ਇਸ ਕਰਕੇ ਕੱਦੂ ਤੇ ਬੈਨ ਲੱਗਣਾ ਚਾਹੀਦਾ। ਇਹ ਤੁਹਾਡੀ ਸਾਰਿਆਂ ਦੀ ਅਸੀਂ ਆਵਾਜ਼ ਅਹ, ਆਪਣੀ ਸੈਂਟਰ ਗਵਰਨਮੈਂਟ ਤਾਈਂ ਸਾਡੇ ਕੋਲ ਅਹ, ਸਾਡੀ ਪਹੁੰਚ ਹੈਗੀ ਆ। ਅਹ, ਸਾਡਾ ਸਾਡਾ ਸਾਹਿਬ ਸ੍ਰੀ ਬਲਦੇਵ ਸਿੰਘ ਪਦਮ ਸ਼੍ਰੀ ਰਾਹੀਂ ਅਸੀਂ ਜਿਹੜੇ ਸਾਡੇ ਫਾਰਮਰ ਵੀਸੀ ਨੇ, ਇਸ ਵੇਲੇ National Academy of Agriculture Sciences ਦੇ ਵਾਈਸ ਪ੍ਰੈਜ਼ੀਡੈਂਟ ਨੇ, ਤੇ ਉਹਨਾਂ ਰਾਹੀਂ ਤੁਹਾਡੀ ਆਵਾਜ਼ ਪਹੁੰਚਾਵਾਂਗੇ ਤਾਂ ਕਿ ਇਹ ਹਰ ਇੰਡੀਆ ਦੇ ਹਰ ਪਾਸੇ ਤੁਹਾਡੀ ਆਵਾਜ਼ ਪਹੁੰਚੇ ਤੇ ਸਾਰੇ agriculture ਇੰਸਟੀਟਿਊਸ਼ਨ ਇਸ ਤਜਰਬੇ ਕਰਨ।